ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਉਹ ਕਲਗੀਧਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਚਾਹੀਦਾ, ਮੈਂ ਦੋਨਾਂ ਦੀ ਢੋਲਕੀ ਹੈਗੀ ਆ, ਹੈਗਾ।
ਪੂਰੈ ਸ਼ਬਦ ਪ੍ਰਭ ਮਿਲਿਆ, ਪੂਰੈ ਸ਼ਬਦ ਪ੍ਰਭ ਮਿਲਿਆ, ਪੂਰੈ ਸ਼ਬਦ ਮਿਲਿਆ, ਪੂਰੈ ਸ਼ਬਦ ਪ੍ਰਭੂ ਮਿਲਿਆ। ਸੇਈ ਜਨ ਸੋਹਣੇ ਵਾਹੋ ਵਾਹੋ ਕਰੇ, ਸੇਈ ਜਨ ਸੋਹਣੇ ਵਾਹੋ ਵਾਹੋ ਕਰੇ, ਸੇਈ ਜਨ ਸੋਹਣੇ ਵਾਹੋ ਵਾਹੋ ਕਰੇ, ਸੇਈ ਜਨ ਸੋਹਣੇ ਵਾਹੋ ਵਾਹੋ ਕਰੇ। ਤਿਨ ਕੋ ਪਰਜਾ ਪਹੁੰਚਨ ਆਈ, ਤਿਨ ਕੋ ਪਰਜਾ ਪਹੁੰਚਨ ਆਈ, ਤਿਨ ਕੋ ਪਰਜਾ ਪਹੁੰਚਨ ਆਈ, ਤਿਨ ਕੋ ਪਰਜਾ ਪਹੁੰਚਨ ਆਈ। ਸੇਈ ਜਨ ਸੋਹਣੇ ਵਾਹੋ ਵਾਹੋ ਕਰੇ, ਸੇਈ ਜਨ ਸੋਹਣੇ ਵਾਹੋ ਵਾਹੋ ਕਰੇ। ਵਾਹੋ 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 ਵਾਹੋ। ਸੇਈ ਜਨ ਸੋਹਣੇ ਵਾਹੋ ਵਾਹੋ ਕਰੇ, ਸੇਈ ਜਨ ਸੋਹਣੇ ਵਾਹੋ ਵਾਹੋ ਕਰੇ, ਸੇਈ ਜਨ ਸੋਹਣੇ ਵਾਹੋ ਵਾਹੋ ਕਰੇ, ਸੇਈ ਜਨ ਸੋਹਣੇ ਵਾਹੋ ਵਾਹੋ ਕਰੇ। ਵਾਹੋ ਵਾਹੋ ਕਰਤੀ ਰਸਨਾ ਸ਼ਬਦ ਸੁਹਾਈ, ਵਾਹੋ ਵਾਹੋ ਕਰਤੀ ਰਸਨਾ ਸ਼ਬਦ ਸੁਹਾਈ, ਵਾਹੋ ਵਾਹੋ ਕਰਤੀ ਰਸਨਾ ਸ਼ਬਦ ਸੁਹਾਈ, ਵਾਹੋ ਵਾਹੋ ਕਰਤੀ ਰਸਨਾ ਸ਼ਬਦ ਸੁਹਾਈ। ਪੂਰੇ ਸ਼ਬਦ ਪ੍ਰਭ ਮਿਲਿਆ ਆਈ, ਪੂਰੇ ਸ਼ਬਦ ਪ੍ਰਭ ਮਿਲਿਆ ਆਈ, ਪੂਰੇ ਸ਼ਬਦ ਪ੍ਰਭ ਮਿਲਿਆ, ਪੂਰੈ ਸ਼ਬਦ ਪ੍ਰਭ ਮਿਲਿਆ, ਪੂਰੈ ਸ਼ਬਦ ਪ੍ਰਭ ਮਿਲਿਆ, ਪੂਰੈ ਸ਼ਬਦ ਪ੍ਰਭ ਮਿਲਿਆ। ਸਹੀ ਜਨ ਸੋਹਣ ਵਾਹੋ ਵਾਹੋ ਕਰੇ, ਸਹੀ ਜਨ ਸੋਹਣ ਵਾਹੋ ਵਾਹੋ ਕਰੇ, ਸਹੀ ਜਨ ਸੋਹਣੇ ਵਾਹੋ ਵਾਹੋ ਕਰੇ, ਸਹੀ ਜਨ ਸੋਹਣੇ ਵਾਹੋ ਵਾਹੋ ਕਰੇ, ਵਾਹੋ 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 ਵਾਹੋ। ਵਾਹੋ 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 ਵਾਹੋ। ਵਾਹ ਵਾਹ ਕਰਮ ਪ੍ਰਾਪਤ ਹੋਵੇ, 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 ਵਾਹ ਵਾਹ ਕਰਮ ਪ੍ਰਾਪਤ ਹੋਵੇ। ਨਾਨਕ ਦਰ ਸੱਚੈ ਸੋਭਾ ਪਾਈ, ਨਾਨਕ ਦਰ ਸੱਚੈ ਸੋਭਾ ਪਾਈ, ਨਾਨਕ ਦਰ ਵਾਹੋ ਵਾਹੋ ਕਰਮ ਪ੍ਰਾਪਤ ਹੋਵੇ, ਨਾਨਕ ਦਰ ਸੱਚੈ ਸੋਭਾ ਆਪ ਹਰੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਆਧਾਰ ਗੁਰੂ ਤੇਰੀ, ਬਾਣੀ ਆਸ ਬਾਣੀ, ਬਾਣੀ ਆਸ ਬਾਣੀ। ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ। ਤਿਸ ਜੇ ਵੱਡ ਅਵਰ ਨ ਹੋਏ, ਤਿਸ ਜੇ ਵੱਡ ਅਵਰ ਨ ਹੋਏ, ਤਿਸ ਜੇ ਵੱਡ ਅਵਰ ਨ ਹੋਏ, ਤਿਸ ਜੇ ਵੱਡ ਅਵਰ ਨ ਹੋਏ। ਵਾਹ ਵਾਹ ਬਾਣੀ ਨਿਰੰਕਾਰ, ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ। ਵਾਹ ਵਾਹ ਕਰਮ ਪ੍ਰਾਪਤ ਹੋਵੇ, ਵਾਹ ਵਾਹ ਕਰਮ ਪ੍ਰਾਪਤ ਹੋਵੇ। ਨਾਨਕ ਦਰ ਸੱਚੈ ਸੋਭਾ ਪਾਈ, ਨਾਨਕ ਦਰ ਸੱਚੈ ਸੋਭਾ ਪਾਈ, ਨਾਨਕ ਦਰ ਸੱਚੈ ਸੋਭਾ ਪਾਈ, ਨਾਨਕ ਦਰ ਸੱਚੈ ਸੋਭਾ ਪਾਈ। ਸੇਈ ਜਨ ਸੋਹਣੇ ਵਾਹੋ ਵਾਹੋ ਕਰੇ, ਸੇਈ ਜਨ ਸੋਹਣੇ ਵਾਹੋ ਵਾਹੋ ਕਰੇ, ਸੇਈ ਜਨ ਸੋਹਣੇ, ਸੇਈ ਜਨ ਸੋਹਣੇ ਵਾਹੋ ਵਾਹੋ ਕਰੇ। ਤਿਨ ਕੋ ਪਰਜਾ ਪੂਜਨ ਆਈ, ਤਿਨ ਕੋ ਪਰਜਾ ਪੂਜਨ ਆਈ, ਤਿਨ ਕੋ ਪਰਜਾ ਪੂਜਨ ਆਈ, ਤਿਨ ਕੋ ਪਰਜਾ ਪੂਜਨ ਆਈ। ਸੇਈ ਜਨ ਸੋਹਣੇ ਵਾਹੋ ਵਾਹੋ ਕਰੇ, ਸੇਈ ਜਨ ਸੋਹਣੇ ਵਾਹੋ ਵਾਹੋ ਕਰੇ, ਸੇਈ ਜਨ ਸੋਹਣੇ ਵਾਹੋ ਵਾਹੋ ਕਰੇ, ਵਾਹੋ ਵਾਹੋ ਕਰੇ, ਵਾਹ ਵਾਹ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਨਰਿੰਦਰ ਸਿੰਘ ਜੀ, ਜਿਹੜੇ ਭਾਈ ਸਵੇਰੇ ਵਾਰ ਦੀ ਸੇਵਾ ਇਹਨਾਂ ਵੱਲੋਂ ਨਿਭਾਈ ਜਾ ਰਹੀ ਹੈ ਭਾਈ ਕਾਫੀ ਸਮੇਂ ਤੋਂ। ਹੁਣ ਕਥਾ ਹੋਣ ਜਾ ਰਹੀ ਹੈ ਭਾਈ। ਸੋ ਕਥਾ ਦੇ ਵਿੱਚ ਬੇਨਤੀ ਜ਼ਰੂਰੀ ਪ੍ਰਵਾਨ ਕਰਿਓ, ਕਿਉਂਕਿ ਕਥਾ ਲੜੀਵਾਰ ਹੁੰਦੀ ਹੈ ਭਾਈ, ਜਿਵੇਂ ਪਿੱਛੇ ਚੱਲ ਰਹੀ ਸੀ ਉਸ ਤੋਂ ਅੱਗੇ ਵਧੇਗੀ ਕਥਾ। ਜੇਕਰ ਸਾਡਾ ਧਿਆਨ ਇੱਧਰ ਹੋਵੇਗਾ, ਮਨ ਇੱਧਰ ਹੋਵੇਗਾ, ਕੰਨ ਇੱਧਰ ਹੋਣਗੇ, ਤਾਂ ਹੀ ਅਸੀਂ ਪ੍ਰਭਾਤ ਫੇਰੀ ਵਿੱਚ ਆਉਣ ਦਾ ਭਾਈ ਤੁਹਾਡਾ ਲਾਹਾ ਲੈਣਾ ਹੈ। ਜੇਕਰ ਇਸੇ ਤਰ੍ਹਾਂ ਹੀ ਚਾਹ ਪਾਣੀ ਪੀ ਕੇ ਚਲੇ ਗਏ ਆਪਾਂ, ਫਿਰ ਭਾਈ ਪ੍ਰਾਪਤ ਕੁਛ ਨਹੀਂ ਹੋਣਾ। ਸੋ ਹੁਣ ਗੁਰੂ ਘਰ ਦੇ ਕਥਾਵਾਚਕ ਭਾਈ ਹਰਦੀਪ ਸਿੰਘ ਜੀ ਕਥਾ ਕਰਨਗੇ। ਧਿਆਨ ਇੱਧਰ, ਕੰਨ ਇੱਧਰ, ਆਪਣਾ ਵਰਤਾਵਾ ਵੀ ਕਰਨਾ, ਸਾਰਾ ਕੁਝ ਕਰਨਾ, ਭਾਈ ਚਾਹ ਵੀ ਛਕਣੀ ਹੈ, ਪਰ ਬੋਲਣਾ ਨਹੀਂ ਕਿਸੇ ਨੇ, ਸਾਰੇ ਨਾਲ ਜੋ ਕੁਝ ਵੀ ਲੈਣੀ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਸਤਿਗੁਰੂ ਸਾਹਿਬ, ਤਿਨਾਂ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ। ਇਹਨਾਂ ਪ੍ਰਭਾਤ ਫੇਰੀ ਗੁਰਮਤਿ ਸਮਾਗਮਾਂ ਦੇ ਵਿੱਚ ਆਪਾਂ ਜੁੜੇ ਬੈਠੇ। ਤੀਸਰੇ ਪਾਤਸ਼ਾਹ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ, ਤਿਨਾਂ ਦੇ ਰਸਨਾਂ ਤੋਂ ਉਚਾਰੀ ਹੋਈ ਬਾਣੀ ਦੇ ਵਚਨ ਕੀਰਤਨ ਰੂਪ ਦੇ ਵਿੱਚ ਆਪ ਜੀ ਸਰਵਣ ਕਰ ਰਹੇ ਸਨ। ਵਾਹ ਵਾਹ ਕਰਹਿ ਸੇ ਜਨ ਸੋਹਣੇ, ਤਿਨ ਕੋ ਪਰਜਾ ਪੂਜਨ ਆਈ। ਗੁਰੂ ਸਾਹਿਬ ਨੇ ਸਾਨੂੰ ਇੱਕ ਡੈਫੀਨੇਸ਼ਨ, ਇੱਕ ਪਰਿਭਾਸ਼ਾ ਦਿੱਤੀ ਹੈ। ਸਤ ਸੰਗਤ ਵਿੱਚ ਜੁੜ ਬਹਿੰਦੇ ਨੇ, ਜਿਨ੍ਹਾਂ ਦੀ ਰਸਨਾ ਤੇ ਗੁਰੂ ਦੀ ਵਡਿਆਈ ਹੈ, ਜਿਨ੍ਹਾਂ ਦੀ ਰਸਨਾ ਸਤਿਗੁਰੂ ਦੇ ਗੁਣ ਗਾਉਂਦੀ ਹੈ, ਉਹ ਗੁਰਮੁਖ ਜਨ ਅਸਲ ਦੇ ਵਿੱਚ ਸੋਹਣੇ ਨੇ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਹੜੇ ਸਤ ਸੰਗ ਵਿੱਚ ਆ ਗਏ, ਗੁਰੂ ਦੀ ਸੰਗਤ ਵਿੱਚ ਆ ਗਏ, ਗੁਣ ਗਾਉਣ ਲੱਗ ਪਏ, ਉਹਨਾਂ ਦਾ ਜੀਵਨ ਕਿਰਦਾਰ, ਉਹਨਾਂ ਦੀ ਜ਼ਿੰਦਗੀ ਸੁੰਦਰ ਹੋ ਗਈ। ਔਰ ਦੇਖੋ, ਸਰੀਰਕ ਸੁੰਦਰਤਾ ਦੀ ਅਸੀਂ ਆਪਣੀ ਇੱਕ ਵੱਖਰੀ ਪਰਿਭਾਸ਼ਾ ਮੰਨੀ ਬੈਠੇ ਹਾਂ। ਅੱਜ ਕੱਲ੍ਹ ਤਾਂ ਵੈਸੇ ਹੀ ਸਾਡੇ ਸਮਾਜ ਵਿੱਚ, ਖਾਸ ਤੌਰ ਤੇ ਨੌਜਵਾਨ ਪੀੜ੍ਹੀ ਦੀ ਆਪਾਂ ਗੱਲ ਕਰੀਏ, ਤਾਂ ਉਹਨਾਂ ਨੂੰ ਇਉਂ ਪ੍ਰਤੀਤ ਹੁੰਦਾ ਹੈ ਕਿ ਸ਼ਾਇਦ ਕੇਸਾਧਾਰੀ ਹੋ ਕਰਕੇ, ਸਾਬਤ ਸੂਰਤ ਰਹਿ ਕੇ ਸਾਡੀ ਸੁੰਦਰਤਾ ਵਿੱਚ ਕੁਝ ਵਿਘਨ ਪੈਂਦਾ ਹੈ। ਉਹ ਫਿਰ ਕੇਸ ਕਤਲ ਕਰਵਾਉਣ ਨੂੰ ਹੀ ਸੁੰਦਰਤਾ ਸਮਝਣ ਲੱਗ ਪੈਂਦੇ ਆ। ਤੁਸੀਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਪੜ੍ਹੋ। ਸਾਧ ਸੰਗਤ, ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਮਹਾਰਾਜ ਅਸਾਮ ਦੇ ਦੌਰੇ ਤੇ ਗਏ। ਉਹਨਾਂ ਸਮਿਆਂ ਦੇ ਵਿੱਚ ਆਸਾਮ ਦੇ ਇਲਾਕੇ ਨੂੰ ਕਾਮਰੂਪ ਕਿਹਾ ਜਾਂਦਾ ਸੀ। ਅੱਜ ਕੱਲ੍ਹ ਆਪਾਂ ਆਸਾਮ ਕਹਿੰਦੇ ਹਾਂ। ਇੱਥੋਂ ਦਾ ਇੱਕ ਰਾਜਾ ਸੀ ਜਿਹਦਾ ਨਾਮ ਸੀ ਰਾਜਾ ਰਾਮ ਰਾਏ। ਰਾਜ ਭਾਗ ਬਹੁਤ ਵੱਡਾ ਹੈ, ਪਰ ਇਹਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ, ਕੋਈ ਪੁੱਤਰ ਨਹੀਂ, ਕੋਈ ਧੀ ਨਹੀਂ ਇਹਦੇ ਘਰ ਵਿੱਚ। ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰੂ ਇਸ ਇਲਾਕੇ ਦੇ ਵਿੱਚ ਆਏ, ਇਹਨੇ ਮਹਾਰਾਜ ਸਤਿਗੁਰੂ ਦੀ ਮਹਿਮਾ ਵਡਿਆਈ ਸਰਵਣ ਕੀਤੀ। ਮਨ ਦੇ ਵਿੱਚ ਆਇਆ ਕਿ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰੀਏ। ਹੋਰ ਬਹੁਤ ਸਾਰੇ ਥਾਵਾਂ ਤੇ ਭਟਕੇ ਆ, ਜਿੱਥੇ ਜਿੱਥੇ ਕਿਸੇ ਨੇ ਕਿਹਾ ਉੱਥੇ ਉੱਥੇ ਜਾ ਕੇ ਮੁਰਾਦਾਂ ਮੰਗੀਆਂ, ਪਰ ਭਾਵਨਾ ਪੂਰੀ ਨਹੀਂ ਹੋਈ। ਸਤਿਗੁਰੂ ਦੇ ਘਰ ਦੀ ਬੜੀ ਵਡਿਆਈ ਸੁਣੀ, ਉਹਨਾਂ ਦੇ ਸਾਹਮਣੇ ਅਰਜ਼ੋਈ ਕਰੀਏ, ਮਹਾਰਾਜ ਕਿਰਪਾ ਕਰਨਗੇ। ਇਹ ਰਾਜਾ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਆਇਆ, ਮੱਥਾ ਟੇਕਿਆ, ਭਾਵਨਾ ਸਹਿਤ ਆਪਣੀ ਬੇਨਤੀ ਕੀਤੀ ਮਹਾਰਾਜ ਜੀ ਨੂੰ। ਸਾਡੇ ਇਤਿਹਾਸ ਵਿੱਚ ਲਿਖਿਆ ਹੋਇਆ ਹੈ ਕਿ ਉਸ ਸਮੇਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕੋਈ ਸੰਗਤ ਦੇ ਨਾਮ ਤੇ ਹੁਕਮਨਾਮਾ ਲਿਖ ਰਹੇ ਸੀ।
ਤੇ ਮਹਾਰਾਜ ਜਦੋਂ ਹੁਕਮਨਾਮਾ ਲਿਖਦੇ ਸਨ, ਥੱਲੇ ਆਪਣੇ ਸਾਈਨ ਕਰਦੇ ਸਨ ਤੇ ਨਾਲ ਗੁਰੂ ਘਰ ਦੀ ਮੋਹਰ ਲਾਉਂਦੇ ਸੀ ਮਹਾਰਾਜ। ਗੁਰੂ ਸਾਹਿਬ ਮੋਹਰ ਲਾ ਕੇ ਹਟੇ ਸਨ, ਉਧਰੋਂ ਰਾਜੇ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਸਾਡੇ ਘਰੇ ਕੋਈ ਔਲਾਦ ਨਹੀਂ, ਤੁਹਾਡੀ ਮਿਹਰ ਵਰਤੇ। ਤੇ ਮਹਾਰਾਜ ਨੇ ਮੋਹਰ ਲੈ ਕੇ ਰਾਜੇ ਦੇ ਸਰੀਰ ਦੇ ਉੱਪਰ ਠੱਪਾ। ਪੁੱਛਿਆ ਆਪਣੀ ਮਾਂ ਨੂੰ, ਇਹ ਨਿਸ਼ਾਨ ਕਾਹਦੇ ਵਾਸਤੇ, ਕਿਵੇਂ ਪੈ ਗਿਆ? ਛੋਟਾ ਹੈ, ਉਹਨੂੰ ਇਉਂ ਲੱਗਦਾ ਵੀ ਸ਼ਾਇਦ ਕਿਤੇ। ਸਤ ਸੰਗਤ ਵਿੱਚ ਜੁੜ ਪੈਂਦੇ ਨੇ, ਜਿਨ੍ਹਾਂ ਦੀ ਰਸਨਾ ਤੇ ਗੁਰੂ ਦੀ ਵਡਿਆਈ ਹੈ, ਜਿਨ੍ਹਾਂ ਦੀ ਰਸਨਾ ਸਤਿਗੁਰੂ ਦੇ ਗੁਣ ਗਾਉਂਦੀ ਹੈ, ਉਹ ਗੁਰਮੁਖ ਜਨ ਅਸਲ ਦੇ ਵਿੱਚ ਸੋਹਣੇ ਨੇ। ਸੀ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਹੜੇ ਸਤ ਸੰਗ ਵਿੱਚ ਆ ਗਏ, ਗੁਰੂ ਦੀ ਸੰਗਤ ਵਿੱਚ ਆ ਗਏ, ਗੁਣ ਗਾਉਣ ਲੱਗ ਪਏ, ਉਹਨਾਂ ਦਾ ਜੀਵਨ ਕਿਰਦਾਰ, ਉਹਨਾਂ ਦੀ ਜ਼ਿੰਦਗੀ ਸੁੰਦਰ ਹੋ ਗਈ। ਪਰ ਦੇਖੋ, ਸਰੀਰਕ ਸੁੰਦਰਤਾ ਦੀ ਅਸੀਂ ਆਪਣੀ ਇੱਕ ਵੱਖਰੀ ਪਰਿਭਾਸ਼ਾ ਮੰਨੀ ਬੈਠੇ। ਅੱਜ ਕੱਲ੍ਹ ਤਾਂ ਵੈਸੇ ਹੀ ਸਾਡੇ ਸਮਾਜ ਵਿੱਚ, ਖਾਸ ਤੌਰ ਤੇ ਨੌਜਵਾਨ ਪੀੜ੍ਹੀ ਦੀ ਆਪਾਂ ਗੱਲ ਕਰੀਏ, ਤਾਂ ਉਹਨਾਂ ਨੂੰ ਇਉਂ ਪ੍ਰਤੀਤ ਹੁੰਦਾ ਹੈ ਕਿ ਸ਼ਾਇਦ ਕੇਸਾਧਾਰੀ ਹੋ ਕਰਕੇ, ਸਾਫ਼ ਸੂਰਤ ਰਹਿ ਕੇ ਸਾਡੀ ਸੁੰਦਰਤਾ ਵਿੱਚ ਕੁਝ ਵਿਘਨ ਪੈਂਦਾ ਹੈ। ਉਹ ਫਿਰ ਕੇਸ ਕਤਲ ਕਰਵਾਉਣ ਨੂੰ ਹੀ ਸੁੰਦਰਤਾ ਸਮਝਣ ਲੱਗ ਪੈਂਦੇ। ਤੁਸੀਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਪੜ੍ਹੋ। ਸਾਧ ਸੰਗਤ, ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਮਹਾਰਾਜ ਅਸਾਮ ਦੇ ਦੌਰੇ ਤੇ ਗਏ। ਉਹਨਾਂ ਸਮਿਆਂ ਦੇ ਵਿੱਚ ਆਸਾਮ ਦੇ ਇਲਾਕੇ ਨੂੰ ਕਾਮਰੂਪ ਕਿਹਾ ਜਾਂਦਾ ਸੀ। ਅੱਜ ਕੱਲ੍ਹ ਆਪਾਂ ਆਸਾਮ ਕਹਿੰਦੇ ਹਾਂ। ਇੱਥੋਂ ਦਾ ਇੱਕ ਰਾਜਾ ਸੀ ਜਿਹਦਾ ਨਾਮ ਸੀ ਰਾਜਾ ਰਾਮ ਰਾਏ। ਰਾਜ ਭਾਗ ਬਹੁਤ ਵੱਡਾ ਹੈ, ਪਰ ਇਹਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ, ਕੋਈ ਪੁੱਤਰ ਨਹੀਂ, ਕੋਈ ਧੀ ਨਹੀਂ ਇਹਦੇ ਘਰ ਵਿੱਚ। ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰੂ ਇਸ ਇਲਾਕੇ ਦੇ ਵਿੱਚ ਆਏ, ਇਹਨੇ ਮਹਾਰਾਜ ਸਤਿਗੁਰੂ ਦੀ ਮਹਿਮਾ ਵਡਿਆਈ ਸਰਵਣ ਕੀਤੀ। ਮਨ ਦੇ ਵਿੱਚ ਆਇਆ ਕਿ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰੀਏ। ਹੋਰ ਬਹੁਤ ਸਾਰੇ ਥਾਵਾਂ ਤੇ ਭਟਕੇ ਆ, ਜਿੱਥੇ ਜਿੱਥੇ ਕਿਸੇ ਨੇ ਕਿਹਾ ਉੱਥੇ ਉੱਥੇ ਜਾ ਕੇ ਮੁਰਾਦਾਂ ਮੰਗੀਆਂ, ਪਰ ਭਾਵਨਾ ਪੂਰੀ ਨਹੀਂ ਹੋਈ। ਸਤਿਗੁਰੂ ਦੇ ਘਰ ਦੀ ਬੜੀ ਵਡਿਆਈ ਸੁਣੀ, ਉਹਨਾਂ ਦੇ ਸਾਹਮਣੇ ਅਰਜ਼ੋਈ ਕਰੀਏ, ਮਹਾਰਾਜ ਕਿਰਪਾ ਕਰਨਗੇ। ਇਹ ਰਾਜਾ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਆਇਆ।
ਮੱਥਾ ਟੇਕਿਆ, ਭਾਵਨਾ ਸਹਿਤ ਆਪਣੀ ਬੇਨਤੀ ਕੀਤੀ ਮਹਾਰਾਜ ਜੀ ਨੂੰ। ਸਾਡੇ ਇਤਿਹਾਸ ਵਿੱਚ ਲਿਖਿਆ ਹੋਇਆ ਹੈ ਕਿ ਉਸ ਸਮੇਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕੋਈ ਸੰਗਤ ਦੇ ਨਾਮ ਤੇ ਹੁਕਮਨਾਮਾ ਲਿਖ ਰਹੇ ਸੀ। ਤੇ ਮਹਾਰਾਜ ਜਦੋਂ ਹੁਕਮਨਾਮਾ ਲਿਖਦੇ ਸਨ, ਥੱਲੇ ਆਪਣੇ ਸਾਈਨ ਕਰਦੇ ਸਨ ਤੇ ਨਾਲ ਗੁਰੂ ਘਰ ਦੀ ਮੋਹਰ ਲਾਉਂਦੇ ਸੀ ਮਹਾਰਾਜ। ਗੁਰੂ ਸਾਹਿਬ ਮੋਹਰ ਲਾ ਕੇ ਹਟੇ ਸਨ, ਉਧਰੋਂ ਰਾਜੇ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਸਾਡੇ ਘਰੇ ਕੋਈ ਔਲਾਦ ਨਹੀਂ, ਤੁਹਾਡੀ ਮਿਹਰ ਵਰਤੇ। ਤੇ ਮਹਾਰਾਜ ਨੇ ਮੋਹਰ ਲੈ ਕੇ ਰਾਜੇ ਦੇ ਸਰੀਰ ਦੇ ਉੱਪਰ ਠੱਪਾ। ਪੁੱਛਿਆ ਆਪਣੀ ਮਾਂ ਨੂੰ, ਇਹ ਨਿਸ਼ਾਨ ਕਾਹਦੇ ਵਾਸਤੇ, ਕਿਵੇਂ ਪੈ ਗਿਆ? ਛੋਟਾ ਹੈ, ਉਹਨੂੰ ਇਉਂ ਲੱਗਦਾ ਵੀ ਸ਼ਾਇਦ ਕਿਤੇ ਸੀ, ਤਾਂ ਇਹਨੂੰ ਪੰਜ ਕਲਾ ਸ਼ਸਤਰ ਕਹਿੰਦੇ ਨੇ। ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ, ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ। ਕਈ ਮਹੀਨੇ ਰਾਜਾ ਰਤਨ ਰਾਏ ਆਪਣੀ ਮਾਂ ਤੇ ਫੌਜਾਂ ਤੇ ਸਿਪਾਹੀਆਂ ਸਮੇਤ ਇੱਥੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਰੁਕਦਾ। ਔਰ ਖਿਆਲ ਕਰਨਾ, ਇੰਨੇ ਕੀਮਤੀ ਕੀਮਤੀ ਪਦਾਰਥ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਭੇਟਾ ਹੋ ਰਹੇ ਨੇ। ਹੁਣ ਇੱਕ ਹੋਰ ਇੱਥੇ ਨਾਲ ਬੇਨਤੀ ਕਰਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਹਿਮਾ ਇਹਨਾਂ ਵਸਤੂਆਂ ਕਰਕੇ ਨਹੀਂ, ਬਲਕਿ ਇਹਨਾਂ ਵਸਤੂਆਂ ਦੀ ਮਹਿਮਾ ਸਤਿਗੁਰੂ ਦਾ ਕਰਕੇ। ਕਿਸੇ ਦੇ ਮਨ ਵਿੱਚ ਇਹ ਆਵੇ ਵੀ ਸ਼ਾਇਦ ਚੰਦਨ ਦੀਆਂ ਚੌਂਕੀਆਂ ਤੇ ਮਹਾਰਾਜ ਬਿਰਾਜਮਾਨ ਹੁੰਦੇ ਨੇ, ਗੁਰੂ ਦੀ ਮਹਿਮਾ ਤਾਂ ਕਰਕੇ, ਜਾਂ ਕਾਬਲ ਕੰਧਾਰ ਦੀ ਧਰਤੀ ਤੋਂ 1.25 ਲੱਖ, 1.5 ਲੱਖ ਰੁਪਏ ਦੀ ਮਹਿੰਗੀ ਚਾਂਦਨੀ ਸੰਗਤ ਨੇ ਭੇਟਾ ਕੀਤੀ, ਮਹਾਰਾਜ ਤੇ ਸ਼ੋਭਾ ਪਾਉਂਦੀ ਸੀ। ਗੁਰੂ ਦੀ ਸ਼ੋਭਾ ਪਦਾਰਥਾਂ ਕਰਕੇ ਨਹੀਂ ਹੈ, ਪਦਾਰਥਾਂ ਦੀ ਸ਼ੋਭਾ ਗੁਰੂ ਸਾਹਿਬ ਦਾ ਕਰਕੇ। ਮੰਨ ਲਓ ਅੱਜ ਵੀ ਸਤਿਗੁਰੂ ਤੇ ਜਿਹੜਾ ਰੁਮਾਲਾ ਸੁਭਾਇਮਾਨ ਹੁੰਦਾ ਹੈ, ਉਹਦੀ ਸ਼ੋਭਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਰਕੇ ਹੈ। ਉਹ ਸਤਿਕਾਰਯੋਗ ਤਾਂ ਹੁੰਦਾ ਹੈ ਕਿਉਂਕਿ ਗੁਰੂ ਸਾਹਿਬ ਨੇ ਉਹਨੂੰ ਪ੍ਰਵਾਨ ਕਰ ਲਿਆ। ਚੌਰ ਦੀ ਸ਼ੋਭਾ ਗੁਰੂ ਸਾਹਿਬ ਦਾ ਕਰਕੇ, ਚੌਰ ਵੀ ਚੌਰ ਸਾਹਿਬ ਹੋ ਗਿਆ, ਚੰਦੋਆ ਵੀ ਚੰਦੋਆ ਸਾਹਿਬ ਹੋ ਜਾਂਦਾ ਹੈ ਜੀ, ਜਦੋਂ ਮਹਾਰਾਜ ਦੇ ਸੀਸ ਤੇ ਆ ਕੇ ਸੁਭਾਇਮਾਨ ਹੁੰਦਾ। ਸੋ ਗੁਰੂ ਦੀ ਸ਼ੋਭਾ ਪਦਾਰਥਾਂ ਕਰਕੇ ਨਹੀਂ, ਪਦਾਰਥਾਂ ਦੀ ਸ਼ੋਭਾ ਗੁਰੂ ਸਾਹਿਬ ਦਾ ਕਰਕੇ। ਪ੍ਰਸਾਦੀ ਹਾਥੀ ਪਹਿਲਾਂ ਵੀ ਸੀ, ਜਿੱਥੋਂ ਲੈ ਕੇ ਆਇਆ ਰਾਜਾ ਰਤਨ ਰਾਏ, ਪਰ ਉਹਨੂੰ ਕਿਹਨੇ ਜਾਣਨਾ ਸੀ? ਪਰ ਪ੍ਰਸਾਦੀ ਹਾਥੀ ਦਾ ਇਤਿਹਾਸ ਵਿੱਚ ਜ਼ਿਕਰ ਤਾਂ ਆ ਗਿਆ ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਗਿਆ। ਇਹ ਤਾਂ ਕਿਹਨੇ ਪੁੱਛਣਾ ਸੀ ਇਹਨਾਂ ਵਸਤੂਆਂ, ਇਹਨਾਂ ਪਦਾਰਥਾਂ? ਗੁਰੂ ਸਾਹਿਬ ਦੇ ਘਰ ਵਿੱਚ ਇਹ ਮਹਿੰਗੇ ਪਦਾਰਥ ਵੇਖ ਕੇ ਬਾਅਦ ਵਿੱਚ ਰਾਜਾ ਭੀਮ ਚੰਦ, ਜੋ ਪਹਾੜੀ ਰਾਜਾ ਹੈ, ਉਹਦਾ ਮਨ ਬੇਈਮਾਨ ਹੋਇਆ।
ਇਹ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆ। ਬਾਅਦ ਵਿੱਚ ਰਾਜਾ ਭੀਮ ਚੰਦ ਜਦੋਂ ਵੇਖਿਆ ਇੰਨਾ ਸਾਰਾ ਕੁਝ, ਮਨ ਵਿੱਚ ਆਉਂਦਾ ਸਾਡੀ ਰਾਜਿਆਂ ਦੀ ਸ਼ੋਭਾ ਤੇ ਕੱਖ ਵੀ ਨਹੀਂ ਗੁਰੂ ਸਾਹਿਬ ਦੇ ਸਾਹਮਣੇ। ਇਹਨਾਂ ਦੇ ਤੇ ਚਰਨਾਂ ਵਿੱਚ ਆ ਕੇ ਵੱਡੇ ਵੱਡੇ ਰਾਜੇ ਮਹਾਰਾਜੇ ਵੀ ਝੁਕਦੇ ਨੇ। ਤਾਂ ਕਰਕੇ ਪਹਾੜੀਏ ਜਿਹੜੇ ਇਹ ਗੁਰੂ ਸਾਹਿਬ ਦੇ ਨਾਲ ਫਿਰ ਖਾਰ ਖਾਣ ਲੱਗ ਪਏ। ਮਹਾਰਾਜ ਦੀ ਵਿਰੋਧਤਾ ਕਿਸੇ ਧਰਮ ਦੇ ਨਾਲ ਨਹੀਂ। ਉਹਨਾਂ ਦੀਆਂ ਜਿਹੜੀਆਂ ਜੰਗਾਂ ਹੋਈਆਂ ਨੇ ਨਾ ਸਾਧ ਸੰਗਤ, ਉਹ ਮੁਗਲਾਂ ਦੇ ਨਾਲ ਵੀ ਹੋਈਆਂ ਨੇ ਤੇ ਪਹਾੜੀ ਰਾਜਿਆਂ ਨਾਲ ਵੀ ਹੋਈਆਂ। ਮੁਗਲਾਂ ਦਾ ਧਰਮ ਹੋਰ ਹੈ, ਪਹਾੜੀ ਰਾਜਿਆਂ ਦਾ ਹੋਰ ਹੈ। ਮਹਾਰਾਜ ਕਿਸੇ ਧਰਮ ਦੇ ਵਿਰੋਧ ਵਿੱਚ ਨਹੀਂ, ਉਹ ਜ਼ੁਲਮ ਦੇ ਖਿਲਾਫ ਖੜੇ ਹੋਏ। ਸੋ ਆਓ, ਮਹਾਰਾਜ ਜੀ ਨੇ ਸਾਨੂੰ ਸਿੱਖਿਆ ਦਿੱਤੀ, ਸਤ ਸੰਗਤ ਵਿੱਚ ਬਹਿਣ ਵਾਲੇ, ਗੁਰੂ ਦੇ ਗੁਣ ਗਾਉਣ ਵਾਲੇ, ਸਤਿਗੁਰੂ ਦੀ ਵਡਿਆਈ ਕਰਨ ਵਾਲੇ ਤੇ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਜ਼ਿੰਦਗੀ 'ਚ ਧਾਰਨ ਕਰ ਲਈ, ਉਹ ਸਭ ਤੋਂ ਵੱਧ ਸੁੰਦਰ ਨੇ, ਸੋਹਣੇ ਨੇ। ਸਾਡੀ ਰਸਨਾ ਤੇ ਗੁਰੂ ਦੀ ਬਾਣੀ ਹੋਵੇ, ਗੁਰੂ ਜੀ ਦੇ ਸ਼ਬਦ ਹੋਣ, ਗੁਰੂ ਜੀ ਨੇ ਜਿੱਥੇ ਬਾਹਰੀ ਸਰੂਪ ਸਾਨੂੰ ਦਿੱਤਾ, ਉਹਦੇ ਵੀ ਧਾਰਨੀ ਹੋਣਾ, ਪਰ ਉਹਦੇ ਨਾਲ ਨਾਲ ਚੰਗੇ ਸਿੱਖੀ ਕਿਰਦਾਰ ਦੇ ਵੀ ਧਾਰਨੀ ਹੋਣਾ। ਇਹ ਜਾਣਨਾ, ਕੱਲੀ ਦਸਤਾਰ ਹੀ ਨਹੀਂ, ਦਸਤਾਰ ਦੇ ਪਿੱਛੇ ਸਾਡਾ ਕਿਰਦਾਰ ਵੀ ਹੋਣਾ ਚਾਹੀਦਾ। ਫਿਰ ਉਹ ਹੋਰ ਵੀ ਜ਼ਿਆਦਾ ਸਤਿਗੁਰੂ ਦੀ ਬਖਸ਼ੀ ਸਾਨੂੰ ਖੂਬਸੂਰਤੀ ਮਿਲੇਗੀ। ਸੋ ਇਸ ਪੜਾਅ ਦੀ ਇੰਨੀ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਦੇਵ ਸਿੰਘ ਖਾਲਸਾ ਅਤੇ ਉਹਨਾਂ ਦੇ ਪਰਿਵਾਰ ਵੱਲੋਂ।